ਕੀ ਗੱਲ ਸਰਬਜੀਤ, ਤੂੰ ਸੁੱਤੀ ਨਹੀਂ ਅਜੇ? ਕਮਾਲ ਹੈ ਤੇਰੀ।
ਕੀ ਦੱਸਾਂ, ਜਿੱਦਣ ਦੀ ਪਿੰਕੀ ਆਈ ਆ ਮੇਰੀ ਤਾਂ ਨੀਂਦ ਹੀ ਉੱਡ ਗਈ। ਮੇਰੀ ਤੇ ਮੇਰੀ ਕੁੜੀ ਦੀ ਤਾਂ ਕਿਸਮਤ ਹੀ ਖਰਾਬ ਆ।
ਉਹ ਤੂੰ ਤਾਂ ਕੁੜੀ ਦੀ ਫਿਕਰ 'ਚ ਐਵੇਂ ਮਰੀ ਜਾਂਦੀ ਆ, ਉਹਦਾ ਨਾ ਫਿਕਰ ਕਰਿਆ ਕਰ। ਤੂੰ ਆਪਣੇ ਕੰਨੀ ਦੇਖ ਕੀ ਹਾਲਤ ਬਣਾ ਲਈ ਆ। ਤੇਰੇ ਕਰਕੇ ਤਾਂ ਮੈਂ ਭੱਜਿਆ ਫਿਰਦਾ। ਜੇ ਤੈਨੂੰ ਕੁਝ ਹੋ ਗਿਆ, ਆਪਣਾ ਘਰ ਕੌਣ ਸਾਂਭੂਗਾ, ਇਹ ਤਾਂ ਦੱਸ। ਸਰਬਜੀਤ, ਹਜੇ ਤਾਂ ਆਪਾਂ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਦੇ ਨਾਲ ਖੇਡਣਾ, ਮਨ ਪਰਚਾਉਣਾ, ਦਿਲ ਲਾਉਣਾ, ਤੂੰ ਦਿਲ ਛੱਡੀ ਬੈਠੀ ਆਂ।
ਆਹੋ ਖੇਡਣਾ, ਹੋਰ ਨਾ ਕੁਛ ਕਹਿ ਦੀ। ਪਹਿਲਾ ਮੁੰਡਾ ਵਿਆਹਿਆ, ਉਹ ਬਹੂ ਨੂੰ ਲੈ ਕੇ ਤੁਰ ਗਿਆ। ਕੁੜੀ ਵਿਆਹੀ, ਉਹ ਸਹੁਰੇ ਨਹੀਂ ਟਿਕਦੀ। ਅਬ ਨਿਆਣੇ ਵਿਆਹ ਕੇ ਆਪਾਂ ਕੀ ਸੁੱਖ ਪਾਇਆ?
ਉਹ ਇਹ ਤਾਂ ਅੰਨ ਜਲ ਦੀ ਖੇਡ ਆ, ਜਿੱਥੇ ਲਿਖਿਆ ਹੋਇਆ ਉੱਥੇ ਬੰਦਾ ਪਹੁੰਚ ਹੀ ਜਾਂਦਾ।
ਨਾ ਫਿਰ ਮੇਰਾ ਤਾਂ ਅੰਜਲ ਲਿਖਿਆ ਹੀ ਨਹੀਂ ਰੱਬ ਨੇ ਮੇਰੇ ਪੇਕਿਆਂ 'ਚ। ਜਿੱਦਣ ਦੀ ਵਿਆਹ ਕੇ ਆਈ ਆਂ, ਕਦੇ ਰਾਤ ਹੀ ਨਹੀਂ ਕੱਟ ਕੇ ਦੇਖੀ ਪੇਕਿਆਂ ਦੇ ਵਿੱਚ। ਆ ਹੁਣ ਤਾਂ ਪਤਾ ਨਹੀਂ ਕੀ ਆ, ਅੱਡੋ ਅੱਡੀ ਰਾਹ ਨੇ ਸਾਰਿਆਂ ਦੇ।
ਸਰਬਜੀਤ, ਜ਼ਮਾਨਾ ਤਾਂ ਬਦਲ ਗਿਆ, ਪਰ ਮਾਂ-ਬਾਪ ਤਾਂ ਉਹੀ ਨੇ।
ਮੈਂ ਤਾਂ ਦਿਨ ਰਾਤ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਆਪਣੇ ਘਰ ਤੇ ਵੀ ਰੱਬ ਮਿਹਰ ਕਰੇ। ਹੈਲੋ, ਹਾਂ ਪੁੱਤ, ਠੀਕ ਹੋ ਤੁਸੀਂ? ਹਾਂ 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 ਹਾਂ, ਕੋਈ ਗੱਲ ਨਹੀਂ ਪੁੱਤ, ਜਦੋਂ ਮਰਜ਼ੀ ਆ ਜਾਓ।
ਇਹ ਤੈਨੂੰ ਕਿਹਦਾ ਫੋਨ ਆਇਆ? ਮੈਨੂੰ ਤਾਂ ਕਿਸੇ ਦਾ ਫੋਨ ਨਹੀਂ ਆਉਂਦਾ। ਤੈਨੂੰ ਸਾਰਾ ਦਿਨ ਫੋਨ ਫੋਨ, ਸਾਰਾ ਦਿਨ ਫੋਨਾਂ ਤੇ ਲੱਗੀ ਰਹਿੰਦੀ ਆ। ਆ ਮੈਨੂੰ ਇੱਕ ਮੇਰੀ ਪੋਤੀ ਦਾ ਫੋਨ ਆਉਂਦਾ ਸੀ, ਉਹ ਮੇਰੇ ਕੋਲ ਆ ਗਈ ਆ। ਹੁਣ ਮੈਨੂੰ ਕਿੰਨੇ ਫੋਨ ਲਾਉਣਾ? ਮੈਂ ਤਾਂ ਕੋਈ ਫੋਨ ਨਹੀਂ ਲਾਉਂਦਾ, ਪਤਾ ਨਹੀਂ ਸਾਰਾ ਦਿਨ ਫੋਨਾਂ ਤੇ ਰਹਿੰਦੀ ਆ।
ਇਹ ਕਿਹਦਾ ਫੋਨ ਆ? ਦੱਸ ਤਾਂ ਦੇ ਮੈਨੂੰ, ਹੁਣ ਆਏਗੀ। ਆ ਜਾ, ਦੱਸ ਫੋਨ ਕਿਹਦਾ ਆਇਆ ਸੀ ਫੋਨ?
ਨਾ ਬੀਬੀ, ਕਾਹਨੂੰ ਰੌਲਾ ਪਾਇਆ? ਤੇਰੇ ਪੋਤੇ ਦਾ ਫੋਨ ਆਇਆ ਵਾ, ਕਹਿੰਦਾ ਮੈਂ ਘਰੇ ਆਉਣਾ ਵਾ ਵਹੁਟੀ ਨਾਲ ਲੈ ਕੇ। ਉਹਨੇ ਆਉਣਾ ਜ਼ਰੂਰ ਆ, ਪਰ ਵਹੁਟੀ ਨੂੰ ਛੱਡ ਕੇ ਫਿਰ ਉਹਨੇ ਚਲਿਆ ਜਾਣਾ ਵਾ।
ਉਹ ਬੀਬੀ, ਕਾਹਦਾ ਸਵੇਰੇ ਸਵੇਰੇ ਰੌਲਾ ਪਾਇਆ ਹੈ?
ਤੂੰ ਵੀ ਮੈਨੂੰ ਚੁੱਪ ਕਰਾ ਕਰ, ਇਹਨੂੰ ਨਾ ਕੁਛ ਕਹੀਂ। ਸਾਰਾ ਦਿਨ ਫੋਨਾਂ ਤੇ ਲੱਗੀ ਰਹਿੰਦੀ ਆ, ਮੈਂ ਰੋਕਾਂ ਨਾ ਇਹਨੂੰ? ਹੈ ਨਹੀਂ ਕੋਈ ਵਾਲੀ ਬਸ, ਸ਼ਰਮ ਹੀ ਲਾਈ ਵੀ ਸਾਰਿਆਂ ਨੇ ਜੋ ਹੁੰਦਾ।
ਉਹ ਬੀਬੀ, ਸਾਰੀ ਘਰ ਦੀ ਜ਼ਿੰਮੇਵਾਰੀ ਇਹ ਸੰਭਾਲਦੀ ਹੈ, ਠੀਕ ਆ ਕਿ ਨਹੀਂ? ਫੋਨ ਤਾਂ ਆਉਣਾ ਹੀ ਆਉਣਾ, ਕਦੇ ਕਿਸੇ ਦਾ ਆ ਗਿਆ, ਕਦੇ ਕਿਸੇ ਦਾ ਆ ਗਿਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਸਭ ਕੁਝ ਇਹੀ ਕਰਦੀ ਹੈ।
ਮੰਮੀ, ਇੱਕ ਗੱਲ ਮੇਰੇ ਧਿਆਨ ਨਾਲ ਸੁਣ ਲਓ, ਜੇ ਭਾਬੀ ਨੇ ਇੱਥੇ ਰਹਿਣਾ ਨਾ, ਮੇਰੇ ਨਾਲ ਹਿਸਾਬ ਨਾਲ ਰਵੇ।
ਲੈ ਤੈਨੂੰ ਕੀ ਕਹਿੰਦੀ ਆ? ਉਹ ਸਾਲ ਬਾਅਦ ਉਹਨੇ ਮੇਰੀ ਪੋਤ ਨੇ ਘਰੇ ਆਉਣਾ, ਤੂੰ ਵੀ ਡਰਾਮੇ ਕਰਨ ਲੱਗ ਗਈ। ਉਹਦੇ ਆਈ ਤੇ ਨਾ ਕੋਈ ਡਰਾਮਾ ਡਰੂਮਾ ਕਰੀ। ਸੁਣ ਲੈ ਮੇਰੀ ਗੱਲ।
ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਤੁਸੀਂ ਰਹੋ ਸਾਰੇ ਜਾਣੇ ਖੁਸ਼, ਮੈਂ ਤਾਂ ਆਪਣੇ ਲਈ ਨੌਕਰੀ ਲੱਭਣ ਲੱਗੀ ਹਾਂ।
ਪਤਾ ਨਹੀਂ ਅੱਜ ਕੱਲ੍ਹ ਕੀ ਚੱਲਦਾ ਹੈ, ਫੋਨਾਂ ਤੇ ਗਿੱਟ ਮਿੱਟ ਹੋਈ ਜਾਂਦੀ ਹੈ, ਕਦੇ ਕੋਈ ਆ ਗਿਆ, ਕੋਈ ਚਲਾ ਗਿਆ, ਕੁਛ ਨਹੀਂ ਮੈਨੂੰ ਤਾਂ ਪਤਾ ਲੱਗਦਾ, ਪਤਾ ਨੀ ਕੀ ਕਰਦੀਆਂ ਨੇ ਕੀ ਨਹੀਂ ਕਰਦੀਆਂ।
ਹੋਰ ਬੀਬੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਹੋ? ਹੋਰ ਕੀ ਕਰਦੇ ਹੋ? ਬੀਬੀ, ਪਿੰਕੀ ਆਈ ਹੋਈ ਆ, ਕਿੰਨੇ ਦਿਨ ਹੋ ਗਏ, ਸੌਖਾ?
ਉਹ ਆਈ ਹੋਈ ਆ, ਮਾੜੀ ਮੋਟੀ ਨੋਕ ਝੋਕ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ। ਅੱਜ ਕੱਲ੍ਹ ਦੇ ਬੱਚੇ ਬਰਦਾਸ਼ਤ ਨਹੀਂ ਕਰਦੇ, ਅਸੀਂ ਕੀ ਕਰੀਏ? ਪਤਾ ਕੀ ਕਿਵੇਂ ਬੱਚਾ ਵਿਆਹਿਆ ਕਿ ਨਹੀਂ, ਇਹਨਾਂ ਕੁੜੀਆਂ ਨੂੰ ਕੀ ਪਤਾ ਲੱਗਦਾ ਹੈ? ਸਾਡਾ ਸਾਰਾ ਜ਼ੋਰ ਲੱਗ ਗਿਆ ਵਿਆਹੁਣ ਤੇ, ਇਹ ਕੋਈ ਮਾੜੀ ਜਿਹੀ ਗੱਲ ਹੁੰਦੀ ਹੈ, ਝੱਲਦੀ ਨਹੀਂ, ਆ ਕੇ ਬਹਿ ਜਾਂਦੀ ਹੈ, ਤੇ ਕੀ ਕਰੀਏ?
ਪਿੰਕੀ ਦੇ ਸਹੁਰਿਆਂ ਤੋਂ ਕੋਈ ਸੁਨੇਹਾ ਨਹੀਂ ਆਇਆ ਜਾਂ ਕੋਈ ਫੋਨ ਨਹੀਂ ਆਇਆ? ਪੁੱਛਿਆ ਨਹੀਂ ਉਹਨਾਂ ਨੇ ਵੀ ਕੀ ਗੱਲ ਹੋ ਗਈ ਆ?
ਕੀ ਉਹਨਾਂ ਨੇ ਫੋਨ ਕਰਨਾ ਕਿਸੇ ਨੇ? ਬੰਦੇ ਨਾ ਸਾਨੂੰ ਨਿਕੰਮੇ ਹੀ ਮਿਲ ਗਏ ਨੇ। ਉਹ ਪ੍ਰਾਹੁਣਾ ਹੈ, ਉਹ ਸ਼ਰਾਬ ਸ਼ਰੂਬ ਬੜੀ ਪੀਂਦਾ ਹੈ, ਸ਼ਰਾਬ ਪੀ ਕੇ ਕਿਤੇ ਡਿੱਗਾ ਪਿਆ ਹੋਣਾ ਹੈ, ਤੇ ਕੀ ਕਰੀਏ? ਇਸ ਤਰ੍ਹਾਂ ਨਾ ਫਸ ਜੇ ਗਏ ਆ। ਬੰਦੇ ਬਹੁਤ ਜ਼ਿਆਦਾ ਨਿਕੰਮੇ ਨੇ, ਕਹਿ ਨਹੀਂ ਸਕਦੇ। ਕੁੜੀ ਦੁਖੀ ਹੋ ਕੇ ਆ ਕੇ ਇੱਥੇ ਬੈਠੀ ਆ, ਐਵੇਂ ਕਿਹਦਾ ਜੀ ਕਰਦਾ ਘਰੇ ਆਉਣ ਨੂੰ?
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਠੀਕ।
ਕਦੋਂ ਆਏ?
ਬਸ ਹੁਣੇ ਹੀ ਆਈ ਹਾਂ।
ਹੋਰ ਬੱਚੇ ਠੀਕ ਨੇ?
ਹਾਂ, ਸਭ ਠੀਕ ਆ, ਤੂੰ ਸੁਣਾ ਕਿੱਦਾਂ?
ਹਾਂਜੀ, ਮੈਂ ਵੀ ਠੀਕ ਹੈ ਬਸ।
ਪਿੰਕੀ, ਤੇਰੀਆਂ ਹੀ ਗੱਲਾਂ ਕਰਦੇ ਸੀਗੇ, ਬੜੀ ਜਲਦੀ ਗੇੜਾ ਮਾਰਿਆ ਤੂੰ।
ਕੀ ਦੱਸਾਂ ਭਾਬੀ ਤੈਨੂੰ ਮੈਂ ਗੇੜਾ ਕਿਹੜੀ ਗੱਲੋਂ ਮਾਰਿਆ ਏ। ਮੈਂ ਤਾਂ ਜਿੱਥੇ ਇਹਨਾਂ ਨੇ ਮੈਨੂੰ ਵਿਆਹਿਆ ਏ ਨਾ, ਇੰਨੇ ਕੁ ਕੰਜਰ ਬੰਦੇ ਐ, ਮੈਂ ਕਹਿੰਦੀ ਹਾਂ ਇੱਕ ਜੇਲ੍ਹ ਹੈ ਉੱਥੇ, ਜੇਲ੍ਹ, ਕੈਦੀਆਂ ਦੀ ਤਰ੍ਹਾਂ ਰਹਿੰਦੀ ਹਾਂ ਮੈਂ।
ਕੀ ਸੋਚਿਆ ਬੀਬੀ ਹੁਣ ਫਿਰ ਪਿੰਕੀ ਦਾ ਕੀ ਕਰਨਾ ਹੁਣ ਇਹਦਾ?
ਸੋਚਿਆ ਸਭ ਕੁਛ ਆ, ਮੇਰਾ ਮੁੰਡਾ ਸਭ ਕੁਝ ਜਾਣਦਾ ਹੈ। ਉਹ ਇਹਨਾਂ ਦੀਆਂ ਪੂਛਾਂ ਚਕਾ ਦੂ, ਪੂਛਾਂ ਬੰਦੇ ਬਣਾ ਕੇ ਤੇ ਇਹਨੂੰ ਉੱਥੇ ਹੀ ਤੋਰਾਂਗੇ, ਸਭ ਕੁਝ ਠੀਕ ਹੋ ਜਾਊਗਾ।
ਚੱਲ ਠੀਕ ਆ ਬੀਬੀ, ਜਾਨੀ ਆ ਮੈਂ ਤਾਂ ਘਰੇ ਸਾਗ ਧਰਿਆ ਹੋਇਆ, ਜਾ ਕੇ ਘੋਟਣੀ ਘੂਟਣੀ ਮਾਰਾਂ ਸਾਗ 'ਚ।
ਦੇਖੋ ਜੀ, ਹੁਣ ਉਹ ਆਪਦੇ ਭਤੀਜੇ ਨੂੰ ਫੋਨ ਕਰੋ ਤੁਸੀਂ, ਜਿਹਨੂੰ ਜਮਰਾਜ ਕਹਿੰਦੇ ਸੀ, ਉਹਨੇ ਕੁਛ ਕਰਿਆ ਕਿ ਨਹੀਂ ਕਰਿਆ? ਹੁਣ ਤਾਂ ਗੁਆਂਢੀ ਵੀ ਆਪਣੇ ਘਰੇ ਸੂਹਾਂ ਲੈਣ ਆਉਣ ਲੱਗ ਗਏ।
ਸਰਬਜੀਤ, ਤੇਰੇ ਨਾਲੋਂ ਮੈਨੂੰ ਵੱਧ ਫਿਕਰ ਆ। ਤੂੰ ਇਹ ਨਾ ਸੋਚ ਵੀ ਮੈਨੂੰ ਫਿਕਰ ਨਹੀਂ ਹੈਗਾ। ਮੈਂ ਹੁਣੇ ਹੀ ਪੁੱਛ ਲੈਂਦਾ ਫੋਨ ਲਾ ਕੇ ਉਹਨੂੰ, ਇਹ ਕਿਹੜੀ ਗੱਲ ਆ?
ਚਾਚੇ ਦਾ ਫੋਨ ਆ ਗਿਆ। ਹੈਲੋ, ਹਾਂ ਚਾਚਾ। ਅੱਛਾ ਅੱਛਾ, ਉਹ ਤੂੰ ਘਰੇ ਬੈਠਾ ਕੀ ਗੱਲਾਂ ਮਾਰੀ ਜਾਂਦਾ? ਇੱਥੇ ਆ ਮੇਰੇ ਕੋਲੇ, ਨਾਲੇ ਤੁਹਾਡੇ ਨਾਲ ਗੱਲ ਕਰਨੀ ਆ।
ਜਨਾਬ, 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 ਜਲਦੀ ਕਰੋ, ਪਹਿਲਾਂ ਸਾਈਨ ਕਰੋ, ਮੈਨੂੰ ਬਹੁਤ ਜ਼ਰੂਰੀ ਕੰਮ ਆ, ਬੜੀ ਜ਼ੋਰ ਦੀ ਹੈ, ਬਹੁਤ ਕਾਹਲਾ ਹੈ, ਜਲਦੀ ਕਰੋ।
ਉਹ ਖੜ ਜਾ ਤੂੰ, ਜਦ ਵੀ ਆਉਣਾ ਤੈਨੂੰ ਕਾਹਲੀ ਹੁੰਦੀ ਆ ਹਮੇਸ਼ਾ।
ਉਹ ਜਨਾਬ, ਸਮਝਿਆ ਕਰੋ ਗੱਲ ਨੂੰ।
ਰੁਕ ਜਾ, ਮੈਂ ਕੋਈ ਗੱਲ ਕਰ ਰਿਹਾ, ਮੈਂ ਤੈਨੂੰ 2 ਮਿੰਟ ਖੜ। ਇਹ ਚਾਚਾ ਆ ਲੈਣ ਦੇ, ਉਹਦੇ ਨਾਲ ਗੱਲਬਾਤ ਕਰਦੇ ਆ, ਦੇਖਦੇ ਆ ਕੀ ਕਹਿੰਦਾ।
ਜਨਾਬ, ਇਹ ਨਵਾਂ ਚਾਚਾ ਕਿਹੜਾ ਬਣਾ ਲਿਆ ਹੁਣ ਤੁਸੀਂ, ਇਹਦਾ ਦੱਸ ਦਿਓ।
ਉਹ ਗੱਲ ਸੁਣ, ਆਪਣੇ ਲਈ ਤਾਂ ਸਾਰੇ ਇੱਕੋ ਜਿਹੇ ਨੇ, ਪਰ ਚਾਚੇ ਹੁਣਾਂ ਦੇ ਨਾ ਸਾਡੇ ਘਰ ਦੇ ਉੱਤੇ ਬਹੁਤ ਅਹਿਸਾਨ ਨੇ। ਸਾਨੂੰ ਜਦ ਵੀ ਪੈਸੇ ਧੇਲੇ ਦੀ ਲੋੜ ਹੁੰਦੀ ਸੀ, ਕਦੇ ਵਿਚਾਰਿਆਂ ਨੇ ਨਾ ਨਹੀਂ ਕੀਤੀ ਹੈਗੀ। ਪਰ ਅੱਜ ਉਹਨਾਂ ਦੀ ਕੁੜੀ ਦਾ, ਉਹਨਾਂ ਦੇ ਘਰ ਦਾ ਮਸਲਾ ਵਾ, ਉਹਦੇ ਲਈ ਜੋ ਵੀ ਬਣ ਪਾਊਗਾ ਉਹ ਮੈਂ ਕਰੂੰਗਾ। ਤੂੰ ਦੱਸ ਹੁਣ ਤੂੰ ਕੀ ਕੰਮ ਆਇਆ ਵਾ?
ਜਲਦੀ ਕਰੋ ਜੀ, ਤੁਸੀਂ ਮੈਨੂੰ ਪਹਿਲਾਂ ਸਾਈਨ ਕਰੋ, ਮੈਂ ਜਾਵਾਂ, ਬਹੁਤ ਜ਼ਰੂਰੀ ਕੰਮ ਹੈ, ਜਲਦੀ ਕਰੋ ਪਲੀਜ਼।
ਖੜ ਜਾ 2 ਮਿੰਟ, ਕਾਹਲੀ ਨਾ।
ਉਹ ਜਲਦੀ ਕਰੋ ਜਨਾਬ, ਸਮਝਿਆ ਕਰੋ ਗੱਲ ਨੂੰ।
ਲੈ ਉਹ ਚਾਚਾ ਆ ਗਿਆ।
ਲਓ ਚਾਚੇ ਦੀ ਸੁਣ ਲਓ ਗੱਲ ਪਹਿਲਾਂ, ਤੁਸੀਂ ਮੇਰੀ ਗੱਲ ਸੁਣ ਲਓ ਪਹਿਲਾਂ, ਬਹੁਤ ਜ਼ਰੂਰੀ ਹੈ।
ਉਹ ਲੈ ਹਾਂ ਚਾਚਾ,
ਉਹ ਕੀ ਗੱਲ ਭਤੀਜ, ਟਾਈਮ ਹੀ ਬਹੁਤ ਲੱਗੀ ਜਾਂਦਾ।
ਤੂੰ ਘਰੇ ਬੈਠਾ ਹੀ ਫੋਨ ਤੇ ਗੱਲਾਂ ਕਰੀ ਜਾਂਦਾ, ਕਦੇ ਆ ਕੇ ਮਿਲ ਵੀ ਲਿਆ ਕਰ, ਕੋਈ ਗੱਲ ਸੁਣ ਲਿਆ ਕਰ ਸਾਡੀ।
ਉਹ ਪਤੰਦਰਾ, ਹੁਣ ਮੈਂ ਤਾਂ ਤੇਰੇ ਸਿਰ ਤੇ ਬੈਠਾ, ਹੁਣ ਤੂੰ ਮੈਨੂੰ ਐਂ ਦੱਸ ਵੀ ਕਿੰਨਾ ਕੁ ਟਾਈਮ ਲੱਗੂਗਾ? ਜੇ ਕੋਈ ਹੋਰ ਕਾਗਜ਼ ਪੱਤਰ ਤਿਆਰ ਕਰਨਾ ਆਪਾਂ ਉਹ ਵੀ ਕਰ ਲੈਂਦੇ ਆ। ਬਸ ਹੁਣ ਛੇਤੀ ਕਰ, ਨਿਬੇੜ ਦੇ ਇਹ ਕੰਮ।
ਉਹ ਚੱਲ ਚਾਚਾ, ਮੈਂ ਕਿਹੜਾ ਉਹਨੂੰ ਅੰਦਰ ਕਰਨ ਲੱਗਿਆ ਵਾਂ, ਹੈਂ? ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ ਵਾਂ।
ਉਹ ਨਹੀਂ ਭਤੀਜ, ਮੈਂ ਵੀ ਇੱਕ ਕੁੜੀ ਦਾ ਪਿਓ ਆ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦੀ ਕੁੜੀ ਕਚਹਿਰੀਆਂ 'ਚ ਧੱਕੇ ਧੌਲੇ ਖਾਂਦੀ ਫਿਰੇ। ਨਾ ਨਾ ਨਾ, ਇਹ ਕੰਮ ਨਹੀਂ ਕਰਨਾ। ਉਹ ਤੂੰ ਠਹਿਰ ਜਾ ਯਾਰ, ਤੂੰ ਤੇਰੇ ਅੱਗ ਲੱਗੀ। ਉਹ ਭਤੀਜ, ਉਹ ਵੀ ਪਰਾਇਆ ਧਨ ਆ, ਉਹਨੇ ਵੀ ਵਿਆਹ ਕਰਾ ਕੇ ਕਿਸੇ ਦੇ ਘਰੇ ਜਾਣਾ। ਆਪਾਂ ਅੰਦਰ ਬਾਹਰ ਵਾਲੀ ਗੱਲ ਨਹੀਂ ਕਰਨੀ, ਇਹ ਨਹੀਂ ਕੰਮ ਕਰਨਾ।
ਉਹ ਚੱਲ ਛੱਡ ਚਾਚਾ, ਕੋਈ ਨਹੀਂ, ਮੈਂ ਨਾ ਉਹਨਾਂ ਦੇ ਘਰੇ ਜਾ ਆਇਆ ਵਾਂ, ਉਹ ਸਾਰੇ ਉਹਨਾਂ ਦੇ ਘਰ ਦੇ ਹਾਲਾਤ ਦੇਖ ਕੇ ਆਇਆ ਵਾਂ। ਉੱਥੇ ਤਾਂ ਮੈਨੂੰ ਕੋਈ ਏਦਾਂ ਦਾ ਲੱਭਿਆ ਨਹੀਂ, ਨਾ ਹੀ ਮੈਨੂੰ ਮੁੰਡਾ ਮਿਲਿਆ। ਤੇਰੇ ਕੋਲ ਉਹਦਾ ਨੰਬਰ ਹੋਣਾ, ਉਹਨੂੰ ਫੋਨ ਕਰਕੇ ਉਰੇ ਬੁਲਾ ਤੇ ਆਪਾਂ ਗੱਲਬਾਤ ਕਰੀਏ ਉਹਦੇ ਨਾਲ।
ਕਰ ਲੈਂਦੇ ਹਾਂ ਗੱਲ ਉਹਦੇ।
ਉਹ ਹਾਂ ਲਿਆ, ਤੂੰ ਬੜਾ ਕਾਹਲਾ ਪਿਆ ਹੋਇਆ, ਕੀ ਗੱਲ ਆ?
ਉਹ ਜਨਾਬ, ਹਾਜ਼ਰੀ ਲਓ, ਜਲਦੀ ਕਰੋ, ਮੈਂ ਜਾਵਾਂ, ਮੈਂ ਬੜਾ ਪਰੇਸ਼ਾਨ ਹਾਂ।
ਇੰਨਾ ਕਾਹਲਾ ਕਾਹਤੋਂ ਪੈਂਦਾ ਹੁੰਦਾ ਵਾ ਮੇਰੇ ਕੋਲੇ ਆ ਕੇ?
ਉਹ ਜਨਾਬ, ਕੰਮ ਹੀ ਹੈ ਜਾਣੂ, ਤੁਹਾਨੂੰ ਕੀ ਦੱਸਾਂ ਮੈਂ।
ਮੇਰੇ ਕੋਲੇ ਆਉਣਾ ਹੁੰਦਾ ਟਾਈਮ ਕੱਢ ਕੇ ਆਇਆ ਕਰ, ਹੋਰ ਵੀ ਕੰਮ ਕਰਨੇ ਹੁੰਦੇ ਆ।
ਠੀਕ ਠੀਕ ਹੈ ਜਨਾਬ, ਠੀਕ ਹੈ ਜਨਾਬ, ਜਲਦੀ ਕਰੋ ਯਾਰ।
ਚਲੋ
ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, thank you sir.
ਠੀਕ ਹੈ, ਠੀਕ ਹੈ।
ਆਹ ਲੈ ਤੇਜੀ ਫੋਨ ਕਰਤਾ, 2 ਮਿੰਟਾਂ 'ਚ ਆਇਆ ਮੰਨ।
ਹੋ ਗਈ ਗੱਲ?
ਹਾਂ ਹਾਂ, ਮੇਰੀ ਹੋ ਗਈ ਗੱਲ, ਹੁਣ ਤੂੰ ਹੀ ਕਰਨੀ ਗੱਲ।
ਕੋਈ ਨਹੀਂ ਚਾਚਾ, ਬੇਫਿਕਰ ਰਹਿ। ਕੁੜੀਆਂ ਆਪਣੇ ਘਰੇ ਹੱਸਦੀਆਂ ਵਸਦੀਆਂ ਰਹਿਣ ਨਾ, ਉਹੀ ਵਧੀਆ ਵਾ। ਆਪਾਂ ਕੰਮ ਉਲਝਾਉਣਾ ਨਹੀਂ ਹੈਗਾ, ਠੀਕ ਹੈ ਨਾ?
ਠੀਕ ਹੈ, ਠੀਕ ਠੀਕ,
ਲੈ ਉਹ ਆ ਹੀ ਗਿਆ, ਤੁਰਿਆ ਆਉਂਦਾ ਵਾ।
ਕਰ ਲੈ ਗੱਲ, ਤੂੰ ਆਪ ਹੀ ਕਰਨੀ ਆ ਹੁਣ ਜਿਹੜੀ ਕਰਨੀ ਆ।
ਮੈਂ ਕਰਦਾ।
ਸਵਾਲ
ਠੀਕ ਹੋ ਜੀ? ਹਾਂਜੀ।
ਹਾਂ ਵੀ ਹੁਣ ਤੇਰੀ ਸਲਾਹ ਕੀ ਆ? ਤੂੰ ਸਹੀ ਸਹੀ ਦੱਸ, ਇਹ ਤੂੰ ਚਾਹੁੰਦਾ ਕੀ ਆ?
ਦੇਖੋ ਜੀ, ਜਿਹੜਾ ਕੁਛ ਮੈਂ ਇਹਨਾਂ ਦੇ ਘਰੇ ਕਹਿ ਕੇ ਆਇਆ ਸੀ, ਮੇਰੀ ਅੱਜ ਵੀ ਉਹੀ ਗੱਲ ਆ ਵੀ ਕੁੜੀਆਂ ਵਿਆਹ ਤੋਂ ਪਹਿਲਾਂ ਹੀ ਪੇਕਿਆਂ ਦੇ ਘਰ ਚੰਗੀਆਂ ਲੱਗਦੀਆਂ ਨੇ, ਵਿਆਹ ਤੋਂ ਬਾਅਦ ਉਹਨਾਂ ਨੂੰ ਸਹੁਰਿਆਂ ਦੀ ਵੀ ਮੰਨਣੀ ਪੈਂਦੀ ਹੁੰਦੀ। ਬਾਕੀ ਤੁਸੀਂ ਦੇਖ ਲਓ ਕੀ ਕਰਨਾ।
ਉਹ ਗੱਲ ਸੁਣ ਮੇਰੀ, ਤੇਰਾ ਤਾਂ ਮੇਰੇ ਕੋਲੇ ਇੱਕੋ ਹੀ ਹੱਲ ਆ। ਸਭ ਤੋਂ ਪਹਿਲਾਂ ਤਾਂ ਤੂੰ ਆਪਣੀ ਸ਼ਰਾਬ ਛੱਡ। ਜਦ ਤੱਕ ਤੂੰ ਸ਼ਰਾਬ ਨਹੀਂ ਨਾ ਛੱਡਦਾ ਹੈਗਾ, ਤੇਰਾ ਘਰ ਨਹੀਂ ਵਸਣਾ ਹੈਗਾ। ਮੇਰਾ ਰੋਜ਼ ਦਾ ਕੰਮ ਆ, ਮੇਰੇ ਕੋਲ ਕਿੰਨੇ ਕੇਸ ਆਉਂਦੇ ਆ, ਪਰ ਅਖੀਰ ਦੇ ਵਿੱਚ ਮੁੰਡੇ ਨੂੰ ਹੀ ਝੁਕਣਾ ਪੈਂਦਾ ਵਾ।
ਦੇਖ ਵੀ ਕਾਕਾ, ਕੁੜੀ ਨੂੰ ਤਾਂ ਮੈਂ ਸਮਝਾਤਾ ਤੇ ਤੂੰ ਸਹੀ ਸਲਾਮਤ ਹੋ ਜਾ, ਨਹੀਂ ਨਤੀਜੇ ਭੁਗਤ ਉੱਠ ਕੇ ਆਉ।
ਦੇਖ ਚਾਚਾ, ਜੇ ਤਾਂ ਤੁਹਾਡੇ ਪਰਿਵਾਰਾਂ ਦੀ ਆਪਸ 'ਚ ਗੱਲ ਬਣਦੀ ਆ ਫਿਰ ਤਾਂ ਠੀਕ ਆ, ਨਹੀਂ ਫਿਰ ਮੇਰੇ ਕੋਲ ਤਾਂ ਕਾਨੂੰਨੀ ਕਾਰਵਾਈ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਹੈਗਾ। ਕੱਲ੍ਹ ਨੂੰ ਇਹ ਨਾ ਕਿਹੋ ਵੀ ਇਹਦੇ ਸੱਟ ਫੇਟ ਲੱਗ ਗਈ, ਕੱਲ੍ਹ ਨੂੰ ਇਹ ਨਾ ਕਿਹੋ ਵੀ ਉਹਨੂੰ ਉੱਚਾ ਨੀਵਾਂ ਬੋਲਤਾ। ਦੇਖ, ਕਾਨੂੰਨ ਨੂੰ ਦੋਨੇ ਪਾਸੇ ਪੱਖ ਬਰਾਬਰ ਰੱਖਣੇ ਪੈਂਦੇ ਆ।
ਠੀਕ ਹੈ, ਤੇਰੇ ਤੇ ਗੱਲ ਸਿੱਟਤੀ, 5 ਕਰ 50 ਕਰ, ਤੂੰ ਐਂ ਹੀ ਕਰਨਾ ਜੋ ਕਰਨਾ, ਬਸ ਮੈਂ ਨਹੀਂ ਕੋਈ ਕਰਨਾ।
ਜੇ ਕਾਨੂੰਨ ਦੀ ਗੱਲ ਆ, ਦੇਖ ਲਾਂਗੇ, ਸਾਡੀ ਵੀ ਭੈਣ ਵਕੀਲ ਲੱਗੀ ਹੋਈ।